ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL FAST NEWS. ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਵੀਆਈਪੀ ਪ੍ਰੋਫੈਸਰ ਕਲੋਨੀ ਵਿੱਚ ਪਿਛਲੇ ਲੰਬੇ ਸਮੇਂ ਤੋਂ ਸੀਵਰੇਜ ਓਵਰਫਲੋ ਹੋਣ ਤੇ ਕਲੋਨੀ ਵਾਸੀਆਂ ਦਾ ਜਿਉਣਾ ਦੁੱਭਰ ਹੋ ਗਿਆ ਹੈ। ਪਰੇਸ਼ਾਨ ਹੋ ਕੇ ਕਲੋਨੀ ਵਾਸੀਆਂ ਨੇ ਤਲਵੰਡੀ ਸਾਬੋ ਤੋਂ ਰਾਮਾ ਰੋਡ ਤੇ ਰੋਸ ਮੁਜ਼ਾਹਰਾ ਕਰਦੇ ਹੋਏ ਕਿਹਾ ਕਿ ਪਿਛਲੇ ਢਾਈ ਸਾਲ ਤੋਂ ਆਮ ਆਦਮੀ ਪਾਰਟੀ 'ਚ ਉਹਨਾਂ ਦਾ ਜਿਉਣਾ ਦੁੱਭਰ ਹੋ ਚੁੱਕਿਆ ਹੈ। ਉਹਨਾਂ ਨੇ ਕਿਹਾ ਕਿ ਸੀਵਰੇਜ ਵਿਵਸਥਾ ਠੱਪ ਹੋ ਗਈ ਹੈ, ਉੱਥੇ ਹੀ ਬਾਰਿਸ਼ ਦੇ ਦਿਨਾਂ 'ਚ ਗਲੀਆਂ ਦੇ ਵਿੱਚ ਪਾਣੀ ਭਰ ਜਾਂਦਾ ਹੈ ਤੇ ਸੀਵਰੇਜ ਓਵਰਫਲੋ ਹੋ ਕੇ ਗਲੀਆਂ ਦੇ ਵਿੱਚ ਖੜਾ ਰਹਿੰਦਾ ਹੈ, ਜਿਸ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਉੱਥੇ ਹੀ ਕਲੋਨੀ ਦੇ ਵਿੱਚ ਬਿਮਾਰੀਆਂ ਫੈਲਣ ਦਾ ਡਰ ਬਣਿਆ ਰਹਿੰਦਾ ਹੈ। ਰੋਸ ਮੁਜ਼ਾਹਰਾ ਕਰਦੇ ਹੋਏ ਕਲੋਨੀ ਵਾਸੀਆਂ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਉਹ ਮੌਜੂਦਾ ਵਿਧਾਇਕ ਪ੍ਰੋਫੈਸਰ ਬਲਜਿੰਦਰ ਕੌਰ ਨੂੰ ਮਿਲ ਕੇ ਇਸ ਸਮੱਸਿਆ ਦਾ ਹੱਲ ਕਰਨ ਦੀ ਮੰਗ ਕਰ ਰਹੇ ਹੈ, ਪਰ ਕਈ ਵਾਰ ਉਹਨਾਂ ਨੂੰ ਆਸ਼ਵਾਸਨ ਤਾਂ ਦਿੱਤਾ ਗਿਆ ਹੈ, ਪਰ ਕੋਈ ਹੱਲ ਨਹੀਂ ਕੱਢਿਆ ਗਿਆ। ਇਸ ਦੇ ਨਾਲ ਹੀ ਕੁਝ ਦਿਨ ਪਹਿਲਾਂ ਵੀ ਉਹ ਉਹਨਾਂ ਦੀ ਕੋਠੀ 'ਚ ਮਿਲਣ ਗਏ ਸੀ, ਪਰ ਉਹਨਾਂ ਨੂੰ ਮਿਲਣ ਤੋਂ ਇਨਕਾਰ ਕਰਦੇ ਹੋਏ ਵਿਧਾਇਕ ਦੇ ਜਲੰਧਰ ਚੋਣਾਂ ਦੇ ਵਿੱਚ ਗਏ ਹੋਣ ਦੀ ਗੱਲ ਕਹਿ ਕੇ ਵਾਪਸ ਮੋੜ ਦਿੱਤਾ। ਹਾਲਾਂਕਿ ਉਹਨਾਂ ਨੇ ਕਿਹਾ ਕਿ ਉਹ ਆਪਣੀ ਕੋਠੀ ਦੇ ਵਿੱਚ ਮੌਜੂਦ ਸੀ, ਪਰ ਲੋਕਾਂ ਦੀ ਸਮੱਸਿਆ ਵਾਲੇ ਪਾਸੇ ਵਿਧਾਇਕ ਦਾ ਕੋਈ ਧਿਆਨ ਨਹੀਂ ਹੈ। ਉਹਨਾਂ ਨੇ ਕਿਹਾ ਕਿ ਇੱਕ ਪਾਸੇ ਵੋਟਾਂ ਲੈਣ ਲਈ ਉਹ ਗਲੀਆਂ ਦੇ ਵਿੱਚ ਘੁੰਮਦੇ ਰਹੇ, ਪਰ ਹੁਣ ਲੋਕਾਂ ਦੇ ਦੁੱਖ ਵਾਲੇ ਪਾਸੇ ਕਿਸੇ ਤਰ੍ਹਾਂ ਦਾ ਕੋਈ ਧਿਆਨ ਨਾ ਦੇ ਕੇ ਚੁੱਪ ਬੈਠੇ ਹੈ। ਇਸੇ ਦੇ ਨਾਲ ਹੀ ਲੋਕਾਂ ਨੇ ਚੇਤਾਵਨੀ ਦਿੱਤੀ ਕਿ ਜੇ ਜਲਦੀ ਹੀ ਉਹਨਾਂ ਦੀ ਸਮੱਸਿਆ ਦਾ ਹੱਲ ਨਾ ਕੀਤਾ ਗਿਆ ਤਾਂ ਉਹ ਵੱਡੇ ਪੱਧਰ ਤੇ ਰੋਸ ਮੁਜ਼ਾਹਰਾ ਕਰਦੇ ਹੋਏ ਧਰਨਾ ਦੇਣਗੇ।
ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਬਲਜਿੰਦਰ ਕੌਰ ਮੁਰਦਾਬਾਦ, ਬਲਜਿੰਦਰ ਕੌਰ ਮੁਰਦਾਬਾਦ, ਬਲਜਿੰਦਰ ਕੌਰ ਮੁਰਦਾਬਾਦ, ਬਲਜਿੰਦਰ ਕੌਰ ਹਾਏ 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 ਬਾਤ ਨਹੀਂ ਆਈ, ਹਾਏ ਹਾਏ।
ਪ੍ਰੋਫੈਸਰ ਕਲੋਨੀ ਜੀ, ਅਕਾਲ ਯੂਨੀਵਰਸਿਟੀ ਰੋਡ, ਗਲੀ ਨੰਬਰ ਇੱਕ ਤੇ ਦੋ, ਜਿੱਥੇ ਸੀਵਰੇਜ ਦਾ ਪਾਣੀ ਲੰਬੇ ਸਮੇਂ ਤੋਂ ਲੋਕਾਂ ਦੇ ਘਰਾਂ 'ਚ ਵੜਿਆ ਜਾਂਦਾ, ਮੱਛਰਾਂ ਦੀ ਭਰਮਾਰ ਹੈ, ਪਾਣੀ ਦਾ ਕੋਈ ਨਿਕਾਸ ਨਹੀਂ ਕਿਸੇ ਵੀ ਸੀਵਰੇਜ ਦਾ, ਰਸਤੇ ਬਲੌਕ ਆ ਸਾਰੇ। ਅਸੀਂ ਬਲਜਿੰਦਰ ਕੌਰ ਨੂੰ ਵੀ ਮਿਲੇ ਆ, ਪਹਿਲਾਂ ਵੀ ਧਰਨੇ ਲੱਗਦੇ ਰਹੇ ਨੇ, ਵਾਰ-ਵਾਰ ਇੱਥੇ ਧਰਨੇ ਲੱਗੇ ਆ, ਪਰ ਸੁਣਵਾਈ ਕੋਈ ਨਹੀਂ। ਪ- ਪਹਿਲਾਂ ਵੀ ਇੱਥੇ ਰਾਜ- ਰੋਡ ਜਾਮ ਕੀਤਾ ਸੀਗਾ, ਉਦੋਂ ਵੀ ਸਾਨੂੰ ਭਰੋਸਾ ਦਿੱਤਾ ਗਿਆ ਸੀਗਾ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ, ਇੱਥੋਂ ਦੇ ਸਰਕਾਰ ਦੇ ਨੁਮਾਇੰਦਿਆਂ ਵੱਲੋਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਕਿਤੇ ਵੀ। ਅੱਜ ਦਾ ਐਕਸ਼ਨ ਹੈ, ਰੋਸ ਹੈ, ਗਲੀ ਮੁਹੱਲਿਆਂ ਦਾ ਰੋਸ ਹੈ ਇਹ ਵੀ ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਅਸੀਂ ਰੌਲਾ ਤਾਂ ਪਾ ਸਕਦੇ ਇੱਥੇ ਆ ਕੇ, ਸਾਡੀ ਕੋਈ ਸੁਣਵਾਈ ਸੁ- ਸੁਣਵਾਈ ਨਹੀਂ ਹੋ ਰਹੀ ਅਜੇ ਤੱਕ ਵੀ ਇੱਥੇ।
ਅਜੇ ਤੱਕ ਕੋਈ ਨਹੀਂ ਆਇਆ ਸਾਡੇ ਕੋਲ।
ਕੀ ਹੈ ਨਾ ਜੀ, ਚਾਰ ਪੰਜ ਦਿਨ ਹੋ ਗਏ ਅਸੀਂ ਪ੍ਰੋਫੈਸਰ ਬਲਜਿੰਦਰ ਕੌਰ ਨੂੰ ਮਿਲੇ ਸੀ। ਅਸੀਂ ਉਹਨਾਂ ਨੂੰ ਦੱਸਿਆ ਵੀ ਜਾ ਕੇ ਸਾਡੇ ਇਹ ਪ੍ਰੋਬਲਮ ਆ। ਦੇਖੋ, ਜਦੋਂ ਅਸੀਂ ਮਿਲੇ ਸਾਰੀ ਕਲੋਨੀ ਵਾਲੇ ਨਾਲ ਸੀ। ਜਦੋਂ ਅਸੀਂ ਮਿਲੇ ਕਹਿੰਦੇ ਜੀ ਉਹ ਤਾਂ ਜਲੰਧਰ ਗਏ ਹੋਏ ਆ। ਪਰ ਦਸ ਮਿੰਟਾਂ ਬਾਅਦ ਜਦੋਂ ਕੋਈ ਹੋਰ ਮਿਲਣ ਗਿਆ ਉਹਨਾਂ ਦਾ ਖਾਸ, ਉਦੋਂ ਦਸ ਮਿੰਟਾਂ ਬਾਅਦ ਉਹਨਾਂ ਨੇ ਫੇਸਬੁੱਕ ਤੇ ਫੋਟੋਆਂ ਸ਼ੇਅਰ ਕਰੀਆਂ ਵੀ ਬਲਜਿੰਦਰ ਕੌਰ ਜੀ ਘਰ ਬੈਠੇ ਆ। ਕੀ ਗੱਲ, ਲੋਕਾਂ ਲਈ ਉਹਨਾਂ ਕੋਲ ਟਾਈਮ ਨਹੀਂ ਹੈ ਜੀ? ਉਹਨਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਜਦੋਂ ਵੋਟਾਂ ਮੰਗਣ ਇਹਨਾਂ ਗਲੀਆਂ ਦੇ ਵਿੱਚ ਆਉਣੇ ਹੋ, ਠੀਕ ਹੈ ਜੀ, ਅੱਜ ਉਹਨਾਂ ਲੋਕਾਂ ਦਾ ਹਾਲ ਵੀ ਤਾਂ ਦੇਖ ਲਓ ਆ ਕੇ ਕਿਹੜੇ ਹਾਲਾਤਾਂ 'ਚ ਰਹਿ ਰਹੇ ਆ। ਦੂਸਰੀ ਗੱਲ, ਉਹਨਾਂ ਨੇ ਨੀਂਹ ਪੱਥਰ ਉਹਨਾਂ ਦੇ ਖੁਦ ਦਾ ਰੱਖਿਆ ਹੋਇਆ, ਸ਼ਾਇਦ ਮੈਂ ਤੁਹਾਨੂੰ ਦਿਖਾ ਦਿਆਂ ਪਿੱਛੇ, ਉਹਨੂੰ ਕੋਈ ਡੇਢ ਸਾਲ ਤੋਂ ਪਲੱਸ ਹੋ ਗਿਆ, ਠੀਕ ਹੈ ਜੀ, ਹਜੇ ਤੱਕ ਉਹ ਪੱਥਰ ਦਾ ਪੱਥਰ ਹੀ ਖੜਾ ਹੈ, ਉਹ ਤੇ ਕੋਈ ਕਾਰਵਾਈ ਨਹੀਂ ਹੋਈ। ਵੀ ਯਾਰ ਐਵੇਂ ਨੀਂਹ ਪੱਥਰ ਰੱਖਣ ਦਾ ਕੀ ਫਾਇਦਾ ਜੇ ਤੁਹਾਡੀ ਨਹੀਂ ਪਾਵਰ, ਤੁਸੀਂ ਨਹੀਂ ਕੁਝ ਕਰ ਸਕਦੇ, ਪੱਥਰ ਤਾਂ ਨਾ ਖੜੇ ਕਰੋ ਘੱਟ ਤੋਂ ਘੱਟ। ਹੁਣ ਇਹਨਾਂ ਦੀ ਮੌਜੂਦਾ ਸਰਕਾਰ ਹੈ, ਦੋ ਪਲਾਨ ਹੋ ਗਏ ਐਮਐਲਏ ਸਾਹਿਬ ਨੂੰ ਇੱਥੇ, ਠੀਕ ਹੈ, ਪਿਛਲੇ ਪਲਾਨ ਵੀ ਇਹੀ ਮੌਜੂਦਾ ਐਮਐਲਏ ਸੀ, ਹੁਣ ਵੀ ਹੈਗੇ ਆ, ਪਰ ਇਹਨਾਂ ਨੇ ਇਹਨਾਂ ਨੇ ਕੁਝ ਵੀ, ਅਸੀਂ ਘੱਟ ਤੋਂ ਘੱਟ ਦਸ ਵਾਰੀ ਤਾਂ ਇੱਥੇ ਰੋਸ ਕਰ ਲਿਆ, ਦੋ ਤਿੰਨ ਵਾਰ ਜਾ ਕੇ ਮਿਲੇ, ਇਹਨਾਂ ਦੇ ਨੁਮਾਇੰਦੇ ਕਹਿੰਦੇ ਆ ਹੱਲ ਹੋਊਗਾ, ਹੱਲ ਹੋਊਗਾ, ਪਰ ਹੱਲ ਨਹੀਂ ਹੁੰਦਾ। ਇਹ ਸੀਵਰੇਜ ਦਾ ਪਾਣੀ ਹੁਣ ਤਾਂ ਲੋਕਾਂ ਦੇ ਘਰਾਂ 'ਚ ਵੀ ਜਾਣ ਲੱਗ ਗਿਆ, ਬੱਚੇ ਵੀ ਬਿਮਾਰ ਪਏ ਆ, ਹਾਲਾਤ ਦੇਖੋ। ਕਮ ਸੇ ਕਮ ਮੈਂ ਅਸੀਂ ਉਹਨਾਂ ਨੂੰ ਸੜਕ ਤਾਂ ਛੱਡੋ ਨਾ ਬਣਾਉਣ, ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਆ ਕੇ ਹਾਲਾਤ ਤਾਂ ਦੇਖ ਲਓ। ਜਦੋਂ ਤੁਸੀਂ ਵੋਟਾਂ ਵੇਲੇ ਆ ਕੇ ਸਾਨੂੰ ਹੱਥ ਜੋੜ ਕੇ ਜੱਫੀਆਂ ਪਾ ਕੇ ਮਿਲਦੇ ਹੋ, ਅੱਜ ਸਾਡੇ ਹਾਲਾਤ ਤਾਂ ਦੇਖ ਲਓ ਆ ਕੇ ਵੀ ਉਹੀ ਤੁਹਾਡੇ ਵੋਟਰ ਕਿਹੜੇ ਹਾਲਾਤਾਂ 'ਚ ਰਹਿ ਰਹੇ ਆ। ਹੁਣ ਐਮਪੀ ਦੀਆਂ ਵੋਟਾਂ ਵੇਲੇ ਵੀ ਉਹਨਾਂ ਦੇ ਆਏ ਆ ਲੀਡਰ, ਵੋਟਾਂ ਮੰਗ ਕੇ ਲਗਾਏ ਆ, ਕਿ ਉਹਨਾਂ ਨੂੰ ਗਲੀਆਂ ਦਿਸੀਆਂ ਨਹੀਂ ਵੀ ਇੱਥੋਂ ਦੇ ਲੋਕ ਕਿੱਦਾਂ ਰਹਿੰਦੇ ਆ, ਕਿਵੇਂ ਇਹਨਾਂ ਦੀ ਜੂਨ ਗੁਜ਼ਾਰਾ ਕਰਦੇ ਆ, ਬੱਚੇ ਬਿਮਾਰ ਆ, ਬੱਚੇ ਸਕੂਲ ਵੀ ਜਾਂਦੇ ਆ, ਅਕਾਲ ਯੂਨੀਵਰਸਿਟੀ ਰੋਡ ਆ, ਇੱਥੋਂ ਦੇ ਬੱਚੇ ਐਜੂਕੇਟਡ ਬੱਚੇ ਵੀ ਪੜ੍ਹਨ ਵੀ ਜਾਂਦੇ ਆ, ਪਰ ਉਹਨਾਂ ਦੇ ਹਾਲਾਤ ਤਾਂ ਦੇਖੋ ਆ ਕੇ ਕੀ ਹੈ। ਉਹ ਯਾਰ ਗੰਦੇ ਕੱਪੜੇ ਲੈ ਕੇ ਉਹ ਕਲਾਸਾਂ 'ਚ ਬਹਿੰਦੇ ਆ, ਜੁੱਤੇ ਉਹਨਾਂ ਦੇ ਲਿਬੜੇ ਹੁੰਦੇ ਆ ਸੀਵਰ ਵਾਲੇ ਪਾਣੀ ਨਾਲ, ਉਦਾਂ ਹੀ ਉਹ ਕਲਾਸਾਂ 'ਚ ਬਹਿੰਦੇ ਆ ਜਾ ਕੇ। ਕੀ ਇਹ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਇਤਿਹਾਸਕ ਧਰਤੀ ਇਹਨਾਂ ਕੰਮਾਂ ਲਈ ਹੈ? ਐਮਐਲਏ ਦੇ ਕੰਨ ਤੇ ਜੂੰ ਵੀ ਨਹੀਂ ਸਰਕਦੀ। ਦੇਖੋ ਇਹ ਪੱਥਰ ਲੱਗਿਆ, ਤੁਸੀਂ ਆਪ ਦੇਖ ਲਓ ਦੋ ਹਜ਼ਾਰ ਤੇਈ ਦਾ, ਠੀਕ ਹੈ ਜੀ, ਸਾਲ ਤੋਂ ਪਲੱਸ ਹੋ ਗਿਆ ਇਹਨੂੰ। ਹੁਣ ਅੱਜ ਇਹ ਕਲੋਨੀ ਵਾਲਿਆਂ ਨੇ ਰੋਸ ਵਜੋਂ ਇੱਕ ਬੈਨਰ ਲਾਇਆਗਾ, ਉਹਨਾਂ ਨੂੰ ਇਹ ਦਿਖਾ ਦਿਓ ਵੀ ਕਲੋਨੀ ਵਾਲੇ ਕੀ ਕਹਿਣਾ ਚਾਹੁੰਦੇ ਆ। ਇਹ ਰੋਸ ਵਜੋਂ ਉਹਨਾਂ ਨੇ ਲਾਇਆ, ਸਾਰੀ ਕਲੋਨੀ ਨੇ ਇਕੱਠੇ ਹੋ ਕੇ ਲਾਇਆ। ਉਹਨਾਂ ਨੂੰ ਦੱਸ ਦਿਓ ਵੀ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਤੁਹਾਡੇ ਤੱਕ, ਆਹ ਪੱਥਰ ਲੱਗਿਆ, ਤੁਸੀਂ ਐਂ ਦੇਖ ਲਓ ਪੰਜ ਚਾਰ ਦੋ ਹਜ਼ਾਰ ਤੇਈ ਦਾ, ਠੀਕ ਹੈ ਜੀ, ਡੇਢ ਸਾਲ ਦੇ ਲਗਭਗ ਹੋ ਚੱਲਿਆ, ਹਜੇ ਤੱਕ ਇਹ ਪੱਥਰ ਦਾ ਪੱਥਰ ਖੜਾ। ਦੇਖੋ ਨਰਕ ਕੀ ਹਾਲ ਹੈ ਲੋਕਾਂ ਦੇ ਘਰਾਂ ਤੱਕ ਸੀਵਰ ਦਾ ਪਾਣੀ ਇਦਾਂ ਹੀ ਜਾ ਰਿਹਾ, ਪਰ ਐਮਐਲਏ ਨੂੰ ਕੁਝ ਨਹੀਂ ਦਿਖਦਾ।
ਮੇਰੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਆ ਵੀ ਮੁੱਖ ਮੰਤਰੀ ਸਾਹਿਬ, ਤੁਸੀਂ ਚੰਗੇ ਕੰਮ ਕਰ ਰਹੇ ਹੋ, ਅਸੀਂ ਤੁਹਾਨੂੰ ਨਹੀਂ ਮਾੜਾ ਕਹਿੰਦੇ, ਪਰ ਕਮ ਸੇ ਕਮ ਨੀਚੇ ਵੀ ਨਿਗਾਹ ਮਾਰੋ ਵੀ ਤੁਹਾਡੇ ਐਮਐਲਏ ਕੀ ਕਰਦੇ ਆ। ਠੀਕ ਹੈ ਜੀ, ਤੁਹਾਡੇ ਐਮਐਲਏ ਦੀ ਕੀ ਕਾਰਗੁਜ਼ਾਰੀ ਆ, ਕੀ ਲੋਕ ਉਹਨਾਂ ਤੋਂ ਖੁਸ਼ ਨੇ? ਅਸੀਂ ਤਾਂ ਹੋਰ ਕੁਝ ਮੰਗਦੇ ਹੀ ਨਹੀਂ। ਲੋਕ ਤਾਂ ਹਜੇ ਤੱਕ ਵੀ ਤੁਹਾਡੇ ਬਾਹਲੇ ਲੰਬੇ ਕੰਮ ਤਾਂ ਸਰ ਦੂਰ ਨੇ, ਹਜੇ ਲੋਕ ਗਲੀਆਂ ਨਾਲੀਆਂ ਤੱਕ ਹੀ ਖੜੇ ਆ, ਉਹ ਵੀ ਨਹੀਂ ਕੰਮ ਹੋਏ। ਦੂਸਰੇ ਤਾਂ ਚਲੋ ਬਾਅਦ ਦੀਆਂ ਗੱਲਾਂ ਨੇ, ਸੀਵਰ ਹੋ ਗਿਆ, ਗਲੀਆਂ ਨਾਲੀਆਂ ਹੋ ਗਈਆਂ। ਪਹਿਲਾਂ ਕਾਂਗਰਸ ਸਰਕਾਰ ਵੀ ਰਹਿ ਕੇ ਗਈ ਆ, ਅਕਾਲੀ ਸਰਕਾਰ ਵੀ ਰਹਿ ਕੇ ਗਈ ਆ, ਕਦੇ ਇਦਾਂ ਦੇ ਹਾਲਾਤ ਨਹੀਂ ਹੋਏ ਸੀ। ਢਾਈ ਸਾਲ ਹੋ ਗਏ ਜਦੋਂ ਦੀ ਝਾੜੂ ਦੀ ਸਰਕਾਰ ਆਈ ਆ, ਇਹ ਹਾਲਾਤ ਉਦੋਂ ਦੀ ਪੈਦਾ ਹੋਏ ਆ। ਅਸੀਂ ਕੋਈ ਕਿਸੇ ਪਾਰਟੀ ਨਾਲ ਸਪੋਰਟਡ ਨਹੀਂ ਆ, ਨਾ ਮੈਂ ਅੱਜ ਤੱਕ ਕਾਂਗਰਸ ਨੂੰ ਲਾਈਕ ਕਰਦਾ, ਨਾ ਅਕਾਲੀਆਂ ਨੂੰ ਲਾਈਕ ਕਰਦਾ। ਮੈਂ ਕਿਸੇ ਪਾਰਟੀ ਦਾ ਸਪੋਰਟਡ ਨਹੀਂ ਆ, ਮੈਂ ਇੱਕ ਆਮ ਨਾਗਰਿਕ ਆ, ਮੈਂ ਇੱਕ ਇੱਥੋਂ ਦਾ ਸਿਟੀਜ਼ਨ ਆ, ਮੈਂ ਕਿਸੇ ਪਾਰਟੀ ਨੂੰ ਕੋਈ ਲਾਈਕ ਨਹੀਂ ਕਰਦਾ। ਮੈਂ ਤਾਂ ਸਿਰਫ ਇਹ ਕਹਿਣਾ ਚਾਹਣਾ ਵੀ ਢਾਈ ਸਾਲ ਹੋ ਗਏ ਜਦੋਂ ਦੀ ਤੁਹਾਡੀ ਸਰਕਾਰ ਆਈ ਆ, ਐਮਐਲਏ ਸਾਹਿਬ ਨੂੰ ਇਹ ਚੀਜ਼ਾਂ ਦਿਖਦੀਆਂ ਨਹੀਂ? ਦੇਖੋ ਕਿੰਨਾ ਹਾਲਾਤਾਂ 'ਚ ਇਹ ਵੀਆਈਪੀ ਕਲੋਨੀ ਆ ਜੀ, ਬਹੁਤ ਵਧੀਆ ਪ੍ਰੋਫੈਸਰ ਕਲੋਨੀ ਆ, ਠੀਕ ਹੈ। ਇੱਥੋਂ ਦੇ ਲੋਕ ਤੁਸੀਂ ਇਹ ਤਾਂ ਦੇਖੋ ਕਿੰਨਾ ਹਾਲਾਤਾਂ 'ਚ ਗੰਦੇ ਪਾਣੀ 'ਚ ਰਹਿ ਰਹੇ ਆ। ਕੀ ਐਮਐਲਏ?
ਇਹ ਪਾਣੀ ਕੱਢਿਆ ਇੱਧਰ ਹੈ ਨਾ, ਕੱਢਣਾ ਪਿਆ।
ਬਿਲਕੁਲ ਜੀ, ਬਿਲਕੁਲ ਮਜਬੂਰੀ 'ਚ ਸਾਨੂੰ ਆਹ ਦੇਖੋ ਕਾਲਜ 'ਚ ਪਾਣੀ ਕੱਢਣਾ ਪਿਆ। ਕਿ ਕਾਲਜ ਵਾਲਿਆਂ ਨੇ ਚਲੋ ਅੱਜ ਤਾਂ ਅਸੀਂ ਕੱਢਤਾ, ਕੱਲ ਨੂੰ ਸਾਨੂੰ ਕਾਲਜ ਵਾਲੇ ਪਾਣੀ ਨਹੀਂ ਕੱਢਣ ਦੇਣਗੇ। ਉੱਥੇ ਵੀ ਬੱਚੇ ਆਉਂਦੇ ਆ, ਕਲਾਸਾਂ ਲੱਗਦੀਆਂ, ਗੁਰੂ ਕਾਂਸ਼ੀ ਕਾਲਜ ਵਾਲੇ ਕਦੇ ਨਹੀਂ ਪਾਣੀ ਕੱਢਣ ਦੇਣਗੇ। ਠੀਕ ਹੈ ਜੀ, ਉਹ ਵੀ ਇੱਕ ਵਿੱਦਿਆ ਅਦਾਰਾ ਹੈਗਾ, ਉੱਥੇ ਅਸੀਂ ਨਹੀਂ ਪਾਣੀ ਕੱਢ ਸਕਦੇ ਉਹ, ਪਰ ਸਾਡੀ ਇੱਕ ਮਜਬੂਰੀ ਸੀ, ਐਟ ਏ ਟਾਈਮ ਬਾਰਿਸ਼ ਜ਼ਿਆਦਾ ਹੋਣ ਕਰਕੇ ਚਲੋ ਅਸੀਂ ਦਸ ਮਿੰਟ ਲਈ ਕੱਢਤਾ, ਪਰ ਇਹ ਕੋਈ ਪੱਕਾ ਹੱਲ ਨਹੀਂ ਹੈ ਸਾਡਾ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਐਮਐਲਏ ਸਾਹਿਬ, ਤੁਸੀਂ ਸੜਕ ਗਲੀਆਂ ਬਾਅਦ ਦੀਆਂ ਗੱਲਾਂ ਨਾ ਬਣਾਓ, ਸੀਵਰ ਦਾ ਹੱਲ ਨਾ ਕਰੋ, ਕਮ ਸੇ ਕਮ ਤੁਸੀਂ ਇਸ ਗਲੀ 'ਚ ਆ ਕੇ ਇੱਕ ਵਾਰੀ ਗੇੜਾ ਮਾਰ ਕੇ ਤੁਸੀਂ ਪੈਦਲ ਤੁਰ ਕੇ ਦਿਖਾ ਦਿਓ ਸਾਨੂੰ ਵੀ ਹਾਂ ਗਲੀ 'ਚ ਕੋਈ ਪ੍ਰੋਬਲਮ ਨਹੀਂ, ਗਲੀਆਂ ਤੁਹਾਡੀਆਂ ਸਾਫ਼ ਨੇ। ਇੰਨੀ ਗੱਲ ਕਹਿ ਜੋ ਆ ਕੇ, ਅਸੀਂ ਕਦੇ ਵੀ ਕੋਈ ਰੋਸ ਮੁਜ਼ਾਹਰਾ ਨਹੀਂ ਕਰਾਂਗੇ, ਕਦੇ ਤੁਹਾਨੂੰ ਗਲੀ ਨੂੰ ਨਹੀਂ ਕਹਾਂਗੇ। ਕਮ ਸੇ ਕਮ ਪੈਦਲ ਤੁਰ ਕੇ ਆ ਕੇ ਤੁਸੀਂ ਦੇਖ ਤਾਂ ਲਓ ਹਾਲਾਤ ਵੀ ਇੱਥੋਂ ਦੀ ਤੁਸੀਂ ਪੈਦਲ ਜਾ ਸਕਦੇ ਹੋ। ਜੇ ਤੁਸੀਂ ਜਾ ਸਕਦੇ ਹੋ ਤਾਂ ਅਸੀਂ ਵੀ ਰਹਿ ਸਕਦੇ ਹਾਂ, ਅਸੀਂ ਗਲੀ ਮੰਗਦੇ ਹੀ ਨਹੀਂ ਦੁਬਾਰਾ। ਪਰ ਕਮ ਸੇ ਕਮ ਤੁਸੀਂ ਆ ਕੇ ਦੇਖੋ ਵੀ ਤੁਹਾਨੂੰ ਇਹੀ ਵੋਟਰਾਂ ਨੂੰ ਜਿਨ੍ਹਾਂ ਨੂੰ ਤੁਸੀਂ ਆ ਕੇ ਅਪੀਲ ਕਰਦੇ ਸੀ, ਤੁਹਾਨੂੰ ਜਿਤਾਇਆ ਵੀ ਆ, ਪਿਛਲੇ ਪਲਾਨ ਵੀ ਜਿਤਾਇਆ, ਇਸ ਵਾਰੀ ਵੀ ਜਿਤਾਇਆ, ਦੋ ਪਲਾਨ ਜਿਤਾਇਆ, ਉਹਨਾਂ ਦੇ ਹਾਲਾਤ ਦੇਖੋ ਕੀ ਨੇ। ਇਹ ਆ ਕੇ ਇੱਕ ਵਾਰੀ ਬੇਨਤੀ ਆ, ਠੀਕ ਹੈ। ਤੁਹਾਨੂੰ ਅਸੀਂ ਮਿਲਣ ਵੀ ਗਏ ਸੀ, ਪਰ ਤੁਹਾਡੇ ਉੱਥੇ ਅਸੀਂ ਤਾਂ ਜਾਣਦੇ ਨਹੀਂ ਤੁਹਾਡੇ ਕੋਈ ਨੁਮਾਇੰਦੇ ਬੈਠੇ ਹੋਣੇ ਆ। ਸਾਨੂੰ ਉਹ ਕਹਿੰਦੇ ਵੀ ਬਲਜਿੰਦਰ ਕੌਰ ਜੀ ਹੈ ਨਹੀਂ ਗੇ, ਉਹ ਜਲੰਧਰ ਗਏ ਹੋਏ ਆ ਚੋਣਾਂ ਵਿੱਚ। ਪਰ ਸਾਨੂੰ ਪਤਾ ਲੱਗਿਆ, ਸੂਤਰਾਂ ਤੋਂ ਪਤਾ ਲੱਗਿਆ, ਅੱਧੇ ਘੰਟੇ ਬਾਅਦ ਤੁਸੀਂ ਉਸੇ ਕੋਠੀ ਚੋਂ ਨਿਕਲ ਕੇ ਕੋਈ ਤੀਆਂ ਦਾ ਫੰਕਸ਼ਨ ਸੀ, ਉਹ ਤੁਹਾਨੂੰ ਕਾਰਡ ਲੈ ਕੇ ਆਏ ਸੀ, ਉਹਨਾਂ ਨੂੰ ਤੁਸੀਂ ਮਿਲੇ ਵੀ ਹੋ, ਉਹਨਾਂ ਨਾਲ ਤੁਸੀਂ ਫੋਟੋਆਂ ਕਰਾ ਕੇ ਫੇਸਬੁੱਕ ਤੇ ਵੀ ਪਾਈਆਂ, ਪਰ ਲੋਕਾਂ ਨੂੰ, ਜਿਹੜੇ ਕੰਮਾਂ ਵਾਲੇ ਲੋਕ ਨੇ, ਉਹਨਾਂ ਲਈ ਤੁਹਾਡੇ ਕੋਲ ਟਾਈਮ ਨਹੀਂ ਹੈ। ਪਤਾ ਨਹੀਂ ਕਿਉਂ, ਤੁਹਾਡੀ ਕੀ ਸੋਚ ਆ। ਅਸੀਂ ਕੰਮ ਵਾਸਤੇ ਗਏ ਸੀ, ਸਾਂਝਾ ਕੰਮ ਆ ਇਹ, ਸਾਰੇ ਮੁਹੱਲਾ ਨਿਵਾਸੀ ਦੁਖੀ ਹੈ, ਸਾਰੀ ਕਲੋਨੀ ਦੁਖੀ ਆ, ਅਸੀਂ ਸਿਰਫ ਇਸੇ ਲਈ ਗਏ ਸੀ, ਪਰ ਸਾਡੇ ਲਈ ਤੁਹਾਡੇ ਕੋਲੇ ਟਾਈਮ ਨਹੀਂ ਸੀ। ਤੁਸੀਂ ਘਰ ਦੇ ਵਿੱਚ ਹੀ ਸੀ, ਸਾਨੂੰ ਪਤਾ ਹੈ, ਪਰ ਸਾਨੂੰ ਨਹੀਂ ਮਿਲੇ ਆ। ਸਾਡਾ ਕੋਈ ਰੋਸ ਨਹੀਂ ਆ, ਅਸੀਂ ਤਾਂ ਸਿਰਫ ਇੱਥੇ ਰੋਡ ਤੇ ਰੋਸ ਕਰ ਸਕਦੇ ਆ, ਸਾਡਾ ਤੁਹਾਡੇ ਤੱਕ ਕੋਈ ਰੋਸ ਨਹੀਂ ਆ। ਜਦੋਂ ਤੁਹਾਨੂੰ ਆਪਣੇ ਆਪ ਨਹੀਂ ਪਤਾ ਲੱਗਦਾ ਵੀ ਸਾਡੇ ਲੋਕਾਂ ਦੇ ਕੀ ਹਾਲਾਤ ਨੇ। ਬਹੁਤ ਇਤਿਹਾਸਕ ਧਰਤੀ ਹੈ। ਮੈਂ ਇੱਧਰ ਪੱਤਰਕਾਰ ਸਾਹਿਬ ਨੂੰ ਕਹੂੰਗਾ, ਦੇਖੋ ਕੀ ਲਿਖਿਆ ਹੋਇਆ, ਤਖਤ ਸ੍ਰੀ ਦਮਦਮਾ ਸਾਹਿਬ। ਕਿੰਨੀ ਇਤਿਹਾਸਕ ਧਰਤੀ ਆ ਇਹ, ਪਰ ਇੱਥੇ ਇਤਿਹਾਸਕ ਧਰਤੀ ਦੇ ਉੱਤੇ ਲੋਕ ਦਰਸ਼ਨ ਕਰਨ ਆਉਂਦੇ ਆ, ਪਰ ਇੱਥੋਂ ਦੇ ਹਾਲਾਤ ਦੇਖੋ ਕੀ ਨੇ। ਲੋਕ ਗੰਦੇ ਪਾਣੀ 'ਚ ਰਹਿਣ ਲਈ ਮਜਬੂਰ ਨੇ, ਇਹ ਹਾਲਾਤ ਨੇ ਇੱਥੋਂ ਦੇ।
ਅਸੀਂ ਜੀ ਬਹੁਤ ਪਰੇਸ਼ਾਨ ਹੈ, ਸਾਡੀਆਂ ਗਲੀਆਂ ਦਾ ਬਹੁਤ ਬੁਰਾ ਹਾਲ ਹੈ। ਢਾਈ ਸਾਲ ਹੋ ਗਏ ਸਾਨੂੰ ਸੀਵਰੇਜ ਦੇ ਪਾਣੀ ਵਿੱਚ ਦੀ ਲੰਘਦਿਆਂ ਨੂੰ। ਇਹ ਸਰਕਾਰ ਸਾਡਾ ਕੋਈ ਹੱਲ ਨਹੀਂ ਕਰ ਰਹੀ। ਅਸੀਂ ਧਰਨੇ ਵੀ ਲਾ ਲਏ, ਅਸੀਂ ਦਫ਼ਤਰ ਵੀ ਜਾਏ, ਅਸੀਂ ਇਹਦੇ ਘਰੇ ਵੀ ਜਾਏ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਡੇ ਬੱਚੇ ਬਿਮਾਰ ਹੈ, ਸਾਡਾ ਸਾਰਾ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ। ਸਾਡੀਆਂ ਗਲੀਆਂ 'ਚ ਕੇਰਾਂ ਆ ਕੇ ਮੌਕਾ ਤਾਂ ਵੇਖ ਲੈਣ। ਅਸੀਂ ਕਿਹੜਾ ਵੋਟਾਂ ਨਹੀਂ ਪਾਈਆਂ, ਵੋਟਾਂ ਮੰਗਣ ਆ ਸਕਦੇ ਹੈ, ਸਾਡਾ ਹੁਣ ਵੀ ਦੇਖ ਲੈਣ ਵੀ ਹਾਲ ਕੀ ਹੈ। ਹਾਂ, ਅਸੀਂ ਇੰਨੇ ਬੁਰੇ ਹਾਲਤ 'ਚ 'ਚ ਰਹਿ ਰਹੇ ਹਾਂ। ਸੀਵਰੇਜ ਇਹ ਨਹੀਂ ਕਢਾਉਂਦੇ, ਸੀਵਰੇਜ ਬਲੌਕ ਆ ਸਾਰੇ, ਸੜਕਾਂ ਸਾਡੀਆਂ ਟੁੱਟੀਆਂ ਹੈ। ਅਸੀਂ ਸਾਰੇ ਵਿਲਕ ਕੇ ਬਹਿ ਗਏ, ਸਾਡਾ ਕੋਈ ਹੱਲ ਨਹੀਂ ਹੋ ਰਿਹਾ। ਇਹ ਜੀ ਸਰਕਾਰ ਆਈ ਹੈ ਕਿ ਸਾਡੇ, ਅਸੀਂ ਤਾਂ ਬਾਹਲੇ ਪਰੇਸ਼ਾਨ ਹੈ, ਇਹ ਤੋਂ ਬਹੁਤ ਦੁਖੀ ਹਾਂ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਤਲਵੰਡੀ ਪ੍ਰਸ਼ਾਸਨ ਮੁਰਦਾਬਾਦ, ਤਲਵੰਡੀ ਪ੍ਰਸ਼ਾਸਨ ਮੁਰਦਾਬਾਦ, ਤਲਵੰਡੀ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪ੍ਰੋਫੈਸਰ ਬਲਜਿੰਦਰ ਕੌਰ ਮੁਰਦਾਬਾਦ, ਪ੍ਰੋਫੈਸਰ ਬਲਜਿੰਦਰ ਕੌਰ ਮੁਰਦਾਬਾਦ,
ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਭਗਵੰਤ ਮਾਨ ਭਗਵੰਤ ਮਾਨ ਬਲਜਿੰਦਰ ਕੌਰ ਬਲਜਿੰਦਰ ਕੌਰ ਬਲਜਿੰਦਰ ਕੌਰ।
ਮੁਰਦਾਬਾਦ, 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 ਮੁਰਦਾਬਾਦ। ਹਾਏ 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 ਹਾਏ।
ਸਾਰੇ ਪਿੱਟੋ ਹਾਏ ਹਾਏ।
ਬਾਤ ਨਹੀਂ ਆਈ, ਹਾਏ ਹਾਏ।
ਹਾਏ ਹਾਏ।
ਪਾਣੀ ਇੱਕ ਗੱਲ ਤਾਂ ਕਹਿਣੀ ਪਊਗੀ ਜੀ, ਦੇਸ਼ ਦੀ ਆਜ਼ਾਦੀ ਨੂੰ ਪਚੱਤਰ ਸਾਲ ਹੋ ਗਏ, ਰਾਜ ਬੜੇ ਦੇਖੇ ਆ, ਭਾਗ ਬੜੇ ਦੇਖੇ ਆ, ਪਰ ਜਿੱਦੇ ਦੀ ਆਮ ਆਦਮੀ ਦੀ ਸਰਕਾਰ ਆਈ ਆ ਬਦਲਾਅ ਦੇ ਨਾਂ ਤੇ, ਮਜ਼ਦੂਰ, ਕਿਸਾਨ, ਦੁਕਾਨਦਾਰ, ਮੁਲਾਜ਼ਮ ਸਭ ਦੁਖੀ। ਪਰ ਪਚੱਤਰ ਸਾਲਾਂ 'ਚ ਉਹਨਾਂ ਪਾਰਟੀਆਂ ਨੇ ਪਾਣੀ ਸਾਨੂੰ ਪਿਆਇਆ ਨਹੀਂ, ਇਹਨਾਂ ਨੇ ਸੀਵਰੇਜ ਦਾ ਪਾਣੀ ਚੌਥੇ ਤੱਕ ਤੇ ਤਲਵੰਡੀ ਸਾਬੋ ਦੇ ਵਿੱਚ ਪਿਆਤਾ। ਹੁਣ ਇੰਨਾ ਬੁਰਾ ਹਾਲ ਕਿ ਗਲੀਆਂ ਦੇ ਵਿੱਚ ਤੁਸੀਂ ਆਪ ਜਾਓਗੇ ਕਿ ਹਰ ਇੱਕ ਬੰਦਾ ਦੁਖੀ ਹੈ ਲੰਘਣ ਤੋਂ, ਟੱਪਣ ਤੋਂ। ਕਈ ਬੰਦਿਆਂ ਦੀਆਂ ਤੇ ਵਿਚਾਰਿਆਂ ਦੀਆਂ ਬਾਹਾਂ ਲੱਤਾਂ ਤੜਾ ਲਈਆਂ। ਆਹ ਖੜਾ ਬਜ਼ੁਰਗ, ਆਖੜਾ ਕੋਲੇ। ਤੇ ਇਸੇ ਕਰਕੇ ਸਾਡੀ ਇੱਕੋ ਹੀ ਮੰਗ ਆ ਕਿ ਇਹ ਹੱਲ ਸਹੀ ਤੋਂ ਹੱਲ ਤਾਂ ਮੀਂਹ ਕਣੀ ਪੂਰਾ ਨਹੀਂ ਪਿਆ, ਮੀਂਹ ਕਣੀ ਪੂਰਾ ਨਹੀਂ ਪਿਆ, ਬਿਨਾਂ ਮੀਂਹ ਤੋਂ ਇੰਨਾ ਬੁਰਾ ਹਾਲ ਹੈ। ਸਾਰੀ ਤਲਵੰਡੀ ਦੇ ਹੀ ਕਹਿਣਾ ਮੈਂ ਤਾਂ, ਸਾਰੀ ਤਲਵੰਡੀ ਦੇ ਹੀ। ਆਹ ਹੱਲ ਜੇ ਪੰਜ ਚਾਰ ਦਿਨਾਂ ਦੇ ਵਿੱਚ ਨਾ ਕਰਵਾਇਆ, ਫਿਰ ਸਾਰੇ ਪਿੰਡ ਦੇ ਵਿੱਚ ਬੁਨਿਆਦੀ ਕਰਕੇ, ਲੌਸਮੈਂਟ ਕਰਕੇ, ਚੰਗੇ ਬੰਦਿਆਂ ਨਾਲ ਰਾਏ ਕਰਕੇ ਅਸੀਂ ਵੱਡਾ ਪ੍ਰਦਰਸ਼ਨ ਕਰਨ ਦੀ ਸਕੀਮ ਕਰੀ ਜਾਂਦੇ ਹਾਂ। ਕਿ ਸਾਡੀ ਇਹੀ ਮੰਗ ਹੈ, ਸਰਕਾਰ ਮੂਹਰੇ ਬੇਨਤੀ ਹੈ, ਐਮਐਲਏ ਮੂਹਰੇ, ਕਿ ਸਾਡਾ ਹੱਲ ਛੇਤੀ ਤੋਂ ਛੇਤੀ ਇਹ ਕਰਿਆ ਜਾਵੇ। ਜਿੰਨੇ ਵੀ ਇਹ ਹ- ਮਸਲੇ ਹੈ ਜਲਦੀ ਤੋਂ ਜਲਦੀ ਸੁਲਝਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।